ਲੋਕਾਂ ਨੂੰ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸਾਡੇ ਮੀਡੀਆ ਵਾਲੇ ਵੀਰਾਂ ਨਾਲ ਪੈਣਾ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇ ਸਕੀਏ ਹਰ ਸਲਾਹ ਕਰ ਸਕੀਏ ਉਸ ਦੇ ਉੱਤੇ ਅੱਜ ਬਿਲਡਿੰਗ ਬਾਇਓਲੋਜੀ ਦੇ ਬਾਰੇ ਜਿਹੜੀ ਆਪਾਂ ਅੱਜ ਕੀਤੀ ਰੱਖੀ ਗਈ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੁਭਾਸ਼ੀਆਂ ਨੂੰ ਆਸਾਨ ਤੇ ਪਾਰਦਰਸ਼ੀ ਦੀਆਂ ਸੁਵਿਧਾਵਾਂ ਜਿਹੜਾ ਸਾਡਾ ਸਾਡੀ ਸਰਕਾਰ ਦਾ ਜਿਹੜਾ ਮੁੱਖ ਜਾਂਦਾ ਪੰਜਾਬ ਵਿੱਚ ਬਿਲਡਿੰਗ ਬਾਇਲॉज ਦੀਆਂ ਦੀਆਂ ਗੁੰਝਲਦਾਰ ਤੇ ਔਖਾ ਮਸਲਾ ਸੀ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀ ਸੀ ਲੋਕਾਂ ਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਜਿਹੜਾ ਉਹਨਾਂ ਨੂੰ ਆਸਾਨ ਹੋ ਜਾਵੇ ਉਹਦੇ ਸਲਾਹ ਮਸਲੇ ਲਈ ਇਹ ਅਸੀਂ ਲੋਕਾਂ ਨੂੰ ਜਿਹੜੇ ਪੁਆਇੰਟ ਬਣਾ ਕੇ ਪੇਸ਼ਾਂਗੇ ਜਿਹਦੇ ਵਿੱਚ ਸਰਕਾਰ ਸਾਰੇ ਵਿੱਚ ਪ੍ਰਵੇਖਮੁਖੀ ਦੇ ਇਕਰਾਰ ਇੱਕ ਸਾਰ ਬਿਲਡਿੰਗ ਬਣਾਉਣ ਲਈ ਜਿਹੜੀਆਂ ਯੂਨੀਫਾਈਡ ਬਿਲਡਿੰਗਾਂ ਉਹਨਾਂ ਨੂੰ ਬਾਇਲॉज ਬਣਾਉਣ ਵਾਸਤੇ ਲੋਕਾਂ ਦੇ ਸਲਾਹ ਲੈਣ ਦਾ ਜਿਹੜਾ ਫੈਸਲਾ ਕੀਤਾ ਬਾਇਲਡ ਦੇ ਡਰਾਫਟਰ ਸਲਾਮ ਅਸਰ ਲਈ ਲੋਕਾਂ ਦੇ ਸੁਝਾਅ ਲਏ ਜਾਣਗੇ ਜਿਹਦੇ ਲਈ 30 ਦਿਨਾਂ ਦੇ ਅੰਦਰ ਅੰਦਰ ਸਾਡੇ ਪੂਰੇ ਪੰਜਾਬ ਘਰ ਦੇ ਲੋਕਾਂ ਤੋਂ ਇਹ ਅਸੀਂ ਇਹ ਸੁਝਾਅ ਮੰਗ ਰਹੇ ਹਾਂ ਜਿਹਦੇ ਵਿੱਚ ਡਿਵੈਲਪਰ ਆਰਕੀਟੈਕਟ ਇੰਜੀਨੀਅਰ ਤੇ ਵੱਖ-ਵੱਖ ਸਟੇਕ ਹোলਡਰਾਂ ਨੂੰ ਬਾਇਲਡ ਬਣਾਉਣ ਦੀ ਪ੍ਰਕਿਰਿਆ ਵਿੱਚ ਸ਼ਾਮਲ ਕਰਕੇ ਯਕੀਨੀ ਬਣਾਇਆ ਜਾ ਸਕੇਗਾ ਕਿ ਬਾਇਲਡ ਜਿਹਨਾਂ ਦੀਆਂ ਜ਼ਰੂਰਤਾਂ ਤੇ ਉਮੀਦਾਂ ਨੂੰ ਪੂਰਾ ਕਰਦੇ ਹੋਏ ਕਿਵੇਂ ਉਸਲਾ ਆਪਣੀ ਸਾਰੀ ਦੇਣ ਕੇ ਸਾਨੂੰ ਇਹਨਾਂ ਬਿਲਡਿੰਗਾਂ ਬਾਇਲਾਈਨ ਨੂੰ ਲਾਗੂ ਕਰਕੇ ਪੰਜਾਬ ਸਰਲ ਬਿਲਡਿੰਗ ਬਾਇਲਾਈਨ ਅਤੇ ਈ ਆਫ ਡੂਇੰਗ ਬਿਜ਼ਨਸ ਨੂੰ ਸਹਾਈ ਕਰਨ ਅਤੇ ਪਾਰਦਰਸ਼ੀ ਨੂੰ ਉਤਸ਼ਾਹਿਤ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਜਿਹੜਾ ਉਹ ਪੰਜਾਬ ਬਣ ਜਾਵੇਗਾ ਯੂਨੀਫਾਈਡ ਬਿਲਡਿੰਗ ਬਾਇਲਾਈਨ ਬਣਾਉਣ ਲਈ ਸਾਡਾ ਮਕਸਦ ਹੈ ਕਿ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਇਆ ਜਾਵੇ ਜਿਹੜੀਆਂ ਸਾਰੀਆਂ ਵਿਕਾਸ ਅਥਾਰਟੀਆਂ ਤੇ ਕਾਰਪੋਰੇਸ਼ਨਾਂ ਕਿਚ ਬਿਲਡਿੰਗਾਂ ਬਲੇ ਬਾਇਲਅ ਨੂੰ ਇਕਸਾਰ ਕਰਨ ਦਾ ਜਿਹੜਾ ਆਸਾਨ ਹੋ ਜਾਵੇ ਸਰਲ ਨਿਯਮ ਜਿਹਦੇ ਵਿੱਚ ਬਾਇਲਅ ਲੋਕਾਂ ਦੇ ਅਨੁਕੂਲ ਸਮਝਣ ਵਿੱਚ ਆਸਾਨ ਤੇ ਪਾਲਣ ਕੀਤੇ ਜਾਣ ਵਾਲੇ ਜਿਹੜਾ ਬਣਾਉਣ ਦਾ ਜਿਹੜੀ ਸਲਾਹ ਲਈ ਜਾਵੇਗੀ ਜਿੱਚ ਸਭ ਤੋਂ ਲਾਲ ਪੀਤਾ ਸਾਈ ਨੂੰ ਘਟਾਉਣਾ ਕਾਰੋਬਾਰ ਕਰਨ ਦੀ ਸੂਖ ਸਹਾਇਤ ਕਰਦੇ ਹੋਏ ਬਲੋੜੀਆਂ ਨੌਕਰ ਸਹੀਰ ਕਪਟਨ ਨੂੰ ਖਤਮ ਕੀਤਾ ਗਿਆ ਹੈ ਟਿਕਾਊ ਸਰੀਕਰਨ ਨੂੰ ਉਤਸ਼ਾਹਿਤ ਕੀਤਾ ਗਿਆ ਵਾਤਾਵਰਣ ਦੇ ਅਨੁਕੂਲ ਅਤੇ ਭਵਿੱਖ ਦੀਆਂ ਲੋੜਾਂ ਅਨੁਸਾਰ ਵਿਕਾਸ ਦੇ ਤਰੀਕਿਆਂ ਨੂੰ ਉਤਸ਼ਾਹਿਤ ਕੀਤਾ ਗਿਆ ਸਰਲ ਨਿਯਮ ਮੀਆਂ ਵਿੱਚ ਛੋਟ ਜਿਵੇਂ ਕਿ ਫਲੋਰ ਏਰੀਆ ਰੇਸੋ ਐਫ ਏ ਰੇ ਤੇ ਗਰਾਊਂਡ ਕਵਰੇਜ ਲਈ ਵਧਾਈ ਗਈ ਹੈ ਗ੍ਰੀਨ ਬਿਲਡਿੰਗਾਂ ਨੂੰ ਉਤਸ਼ਾਹਿਤ ਕਰਨਾ ਗ੍ਰੀਨ ਬਿਲਡਿੰਗਾਂ ਬਣਾਉਣ ਵਾਲੇ ਡਿਵੈਲਪਰਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ ਈਜ਼ ਆਫ ਡੂਇੰਗ ਬਿਜ਼ਨਸ ਸਚਾਰੂ ਪਰ ਕੈਮਾ ਨਿਵੇਸ਼ ਨੂੰ ਆਕਰਸ਼ਿਤ ਕਰਨ ਲਈ ਹੈ ਤੇ ਆਰਥਿਕ ਵਿਕਾਸ ਨੂੰ ਉੱਤ ਸਾਹਿਤ ਜਿਹੜੀਆਂ ਕਰਨਗੀਆਂ ਪਾਰਦਰਸ਼ੀ ਵਿਕਵਾਧਾ ਆਨਲਾਈਨ ਪੋਰਟਲ ਰਾਹੀਂ ਜਨਤਾ ਨਾਲ ਸਲਾਮ ਅਸਰਾ ਕੀਤਾ ਜਾਵੇਗਾ ਜੋ ਕਿ ਸ਼ਿਕਾਇਤ ਪ੍ਰਕਰਾਂ ਦੇ ਪਰਦਸਾ ਤੇ ਜਵਾਬ ਦੇ ਇਹ ਨੂੰ ਜਿਹੜਾ ਯਕੀਨੀ ਬਣਾਇਆ ਜਾਵੇਗਾ ਟਿਕਾਊ ਸਹਿਰੀਕਰ ਵਿਕਾਸ ਵਿੱਚ ਯੂਨੀਫਾਈਡ ਬਿਲਡਿੰਗ ਬਾਇਓਲੋਜੀ ਵਾਤਾਵਰਣ ਅਨੁਕੂਲ ਅਭੀ ਆਸਾਨ ਨੂੰ ਉਤਸ਼ਾਹਿਤ ਕਰਨਗੇ ਜੋ ਕਿ ਵਾਤਾਵਰਣ ਦੇ ਸ਼ਹਿਰੀਕਰ ਦੇ ਪ੍ਰਭਾਵ ਨੂੰ ਜਿਹੜਾ ਘਟਾਏਗਾ ਤੇ ਇਹ ਸਾਰੀਆਂ ਬਿਲਡਿੰਗ ਬਾਇਓਲੋਜੀ ਦੇ ਲਈ 30 ਦਿਨ ਦੇ ਅੰਦਰ ਅੰਦਰ ਜਿਹੜੀਆਂ ਜਿੰਨੀਆਂ ਵੀ ਵੈਲਡਿੰਗਾਂ ਪੰਜਾਬ ਦੇ ਅੰਦਰ ਵੰਡੀਆਂ ਇੱਕ ਸਾਧਨ ਉਹਦੇ ਲਈ 30 ਦੇ ਅੰਦਰ ਅੰਦਰ ਲੋਕਾਂ ਤੋਂ ਜਿਹੜੇ ਸੁਝਾਅ ਲੈਣ ਵਾਸਤੇ ਇਹ ਅੱਜ ਮੈਸੇਜ ਪੂਰੇ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਦੇਣ ਵਾਸਤੇ ਆਪ ਸਭ ਨੂੰ ਬੇਨਤੀ ਲਗਾਏ ਕਿ ਤੁਸੀਂ ਸਾਰੇ ਆਏ ਸਮਾਜ ਆਪ ਸਭ ਦਾ ਬਹੁਤ ਧੰਨਵਾਦੀ ਹਾਂ